ਆ ਵੇ ਮੇਰੇ ਸੋਹਣਿਆ ਸੱਜਣਾ, ਆ ਮੇਰੇ ਹਿਰਦੇ ਵਸ ਜਾ। ਹਿਰਦੇ ਮਾਅਨਾ ਹੁੰਦਾ ਦਿਲ।
ਦਿਲ।
ਆ ਵੇ ਮੇਰੇ ਸੋਹਣਿਆ ਸੱਜਣਾ, ਆ ਮੇਰੇ ਹਿਰਦੇ ਵਸ ਜਾ। ਤੱਤੀ ਵਾ ਨਾ ਲੱਗਣ ਦੇਵਾਂ, ਕਰ ਲਾਂ ਆ ਪਲਕਾਂ ਦੀ ਛਾਂ, ਕਰ ਲਾਂ ਆ ਪਲਕਾਂ ਦੀ ਛਾਂ। ਆ ਵੇ ਮੇਰੇ ਸੋਹਣਿਆ ਸੱਜਣਾ, ਆ, ਆ। ਸਾਨੂੰ ਬੁੱਕ ਨਾਲ ਪਾਣੀ ਪਿਲਾ ਦੇ ਘੁੱਟ ਨੀ, ਓ ਤੇਰਾ ਜੂਠਾ ਕਾਹਨੂੰ ਕਰੀਏ ਗਿਲਾਸ ਗੋਰੀਏ। ਬੜੇ ਜ਼ੋਰਾਂ ਨਾਲ ਲੱਗੀ ਏ ਪਿਆਸ ਗੋਰੀਏ, ਬੜੇ ਜ਼ੋਰਾਂ ਨਾਲ ਲੱਗੀ ਏ ਪਿਆਸ ਗੋਰੀਏ, ਹਾਏ।
ਓ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸ਼ੁਭ ਨਾਮ ਕੀ ਹੈ?
Ramesh Diwana।
ਅੱਛਾ, ਤੇ ਘਰ ਵਿੱਚ ਕੀ ਕਹਿੰਦੇ ਨੇ?
ਘਰ ਵਿੱਚ ਮੇਰੇ ਮਾਤਾ ਪਿਤਾ ਨੇ ਨਾਮ ਰਮੇਸ਼ ਚੰਦਰ ਰੱਖਿਆ ਸੀਗਾ।
ਅੱਛਾ।
ਤੇ
ਦੀਵਾਨਾ ਸ਼ਬਦ ਫਿਰ ਕਿੱਥੋਂ ਮਿਲਿਆ ਤੁਹਾਨੂੰ?
ਇਹ ਡਾਕਟਰ ਬਿੱਟੂ ਲਹਿਰੀ ਸਾਹਿਬ ਨੇ ਮੈਨੂੰ ਦਿੱਤਾ ਹੈ ਨਾਂ।
ਅੱਛਾ।
ਤੇ ਮੈਨੂੰ ਖੁਸ਼ੀ ਹੈ ਕਿ ਮੇਰੇ ਪਿੰਡ ਦੇ ਸਾਹਿਤਕਾਰ ਨੇ ਹੀ ਮੇਰਾ ਨਾਂ ਰੱਖਿਆ।
ਠੀਕ ਹੈ।
ਹਾਂਜੀ।
ਨਹੀਂ, ਇਹਦੇ ਪਿੱਛੇ ਕੋਈ ਕਹਾਣੀ ਹੈ, ਕੋਈ ਕਿੱਸਾ ਹੈ ਕਿ ਵੈਸੇ ਹੀ ਪਿਆਰ ਨਾਲ ਕਹਿਣ ਲੱਗ ਪਏ?
ਬਸ ਮਿਲਦੇ ਜੁਲਦੇ ਸੀਗੇ। ਇਹਨਾਂ ਦਾ ਸ਼ੌਂਕ ਹੈਗਾ ਸਾਹਿਤ ਲਿਖਣਾ। ਤੇ ਮੇਰਾ ਹੈਗਾ ਸੀਗਾ, ਕੁਛ ਗੀਤ ਵੀ ਮੈਂ ਲਿਖੇ ਨੇ। ਤੇ ਸ਼ੌਂਕ ਹੈਗਾ ਸੀਗਾ ਗੀਤਾਂ ਨੂੰ ਗੁਣਗੁਣਾਉਣਾ।
ਠੀਕ ਹੈ।
ਤੇ ਉਹ ਗੁਣਗੁਣਾਉਣ ਦਾ ਰਿਜ਼ਲਟ ਇਹ ਹੋਇਆ ਕਿ ਮੈਂ ਹੌਲੀ ਹੌਲੀ ਗਾਉਣ ਲੱਗ ਪਿਆ।
ਠੀਕ ਹੈ।
ਵੈਸੇ ਸ਼ੌਂਕ ਮੈਨੂੰ ਬਚਪਨ ਤੋਂ ਸੀਗਾ ਗਾਉਣ ਦਾ।
ਠੀਕ ਹੈ।
ਪਰ ਜਦੋਂ ਇਹਨਾਂ ਦੀ ਸੰਗਤ ਮਿਲੀ, ਇਹਨਾਂ ਮੈਨੂੰ ਬਕਅਪ ਕੀਤਾ ਵੀ ਤੁਹਾਡੀ ਆਵਾਜ਼ ਸੋਹਣੀ ਹੈ ਤੇ ਗਾਓ। ਮੈਂ ਇਸ ਪਾਸੇ ਆ ਗਿਆ।
ਠੀਕ ਹੈ।
ਤੇ ਹੁਣ ਬੜੀ ਆਪਣੀ ਲਹਿਰ ਵਿੱਚ ਰਹੀਦਾ।
ਠੀਕ। ਕਿੰਨੇ ਸਾਲ ਦੀ ਉਮਰ ਵਿੱਚ ਗਾਣਾ ਸ਼ੁਰੂ ਕਰਤਾ ਸੀ?
ਮੈਂ ਦੁਬਾਰਾ ਗਾਉਣਾ, ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੀ ਸੀਗਾ।
ਕਿੰਨੇ ਸਾਲ ਦੀ ਉਮਰ ਸੀ ਉਦੋਂ?
ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਮੇਰੇ ਇੱਕ ਟੀਚਰ ਨੇ ਉਹ ਸ਼ੌਂਕ ਪਾਇਆ ਸੀਗਾ, ਕਿਉਂਕਿ ਮੇਰੇ ਪਿਤਾ ਜੀ ਵੀ ਗਾਉਂਦੇ ਸੀਗੇ।
ਠੀਕ ਹੈ।
ਉਹ ਪਿੰਡ ਦੇ ਵਿੱਚ ਸ਼ਬਦ ਕੀਰਤਨ ਜਿਹੜਾ ਉਹ ਕੀਤਾ ਕਰਦੇ ਸੀਗੇ।
ਠੀਕ ਹੈ।
ਤੇ ਉਹਨਾਂ ਤੋਂ ਲਗਨ ਮੈਨੂੰ ਲੱਗੀ। ਮੇਰੇ ਟੀਚਰ ਨੇ ਮੈਨੂੰ ਕੁਛ ਗੀਤ ਦਿੱਤੇ।
ਠੀਕ ਹੈ।
1962 ਦੀ ਜੰਗ ਵੇਲੇ ਕੁਛ ਟੱਪੇ ਸੀਗੇ ਚਾਈਨਾ ਤੇ ਹਿੰਦੁਸਤਾਨ ਦੇ ਜਿਹੜੇ ਨਾ ਜੰਗ ਦੇ ਸਬੰਧ ਵਿੱਚ। ਪਹਿਲੇ ਮੈਂ ਉਹ ਗਾਏ। ਫਿਰ ਇੱਕ ਦੋ ਗੀਤ ਇਸ ਤਰ੍ਹਾਂ ਦੇ ਹੋਰ ਸੀਗੇ ਤਰਜ਼ਾਂ ਤੇ, ਆਮ ਤਰਜ਼ਾਂ ਤੇ। ਉਹ ਤਰਜ਼ਾਂ ਮੈਨੂੰ ਯਾਦ, ਮੇਰੇ ਖਿਆਲ ਸੁਰਿੰਦਰ ਕੌਰ ਦੇ ਗੀਤਾਂ ਦੀਆਂ ਸੀਗੀਆਂ।
ਗੀਤਾਂ ਦੇ ਸੀ।
ਤੇ ਫਿਰ ਮੈਂ ਕਾਲਜ ਜਦੋਂ ਗਿਆ, ਉਸ ਵੇਲੇ ਸ਼ੌਂਕ ਨੂੰ ਹੋਰ ਬੜ੍ਹਾਵਾ ਮਿਲਿਆ। ਕਾਲਜ ਦੇ ਵਿੱਚ ਗਰੁੱਪ ਸੌਂਗ ਸਾਡਾ ਕਾਲਜ ਦਾ 1973-74 ਦੇ ਵਿੱਚ ਫਸਟ ਆਇਆ ਸੀਗਾ। ਅੱਛਾ। ਉੱਥੋਂ ਹੌਸਲਾ ਹੋਰ ਵਧਿਆ।
ਠੀਕ ਹੈ।
ਪ੍ਰਵੀਨ ਵਿਜੇ ਪ੍ਰਵੀਨ, ਉਹ ਮੇਰਾ ਸਾਥੀ ਸੀਗਾ। ਉਹ ਮੇਰਾ ਕਲਾਸ ਫੈਲੋ ਸੀਗਾ। ਅਸੀਂ ਇੱਕੋ ਸਟੇਜ ਤੇ ਗਾਇਆ ਹੈ।
ਠੀਕ ਹੈ।
ਫਿਰ ਇੱਕ ਉਸਤਾਦੀ ਸ਼ਾਗਿਰਦੀ ਦੀ ਵੱਲੇ, ਕਿਉਂਕਿ ਮੇਰੇ ਕੋਲ ਸਮਝ ਘੱਟ ਸੀਗੀ ਸੰਗੀਤ ਦੀ, ਮੈਂ ਚਾਹੁੰਦਾ ਸੀਗਾ ਕਿ ਇਹਨੂੰ ਕਿਸੇ ਹੱਦ ਤੱਕ ਲਿਜਾਇਆ ਜਾਵੇ। ਤੇ ਮੇਰੇ ਪ੍ਰਥਮ ਉਸਤਾਦ ਜਿਹੜੇ ਗਿਆਨੀ ਅਮਰ ਸਿੰਘ ਜੀ ਨੇ, ਜਿਹੜੇ ਹਾਈ ਸਕੂਲ ਫਾਜ਼ਿਲਕਾ ਦੇ ਵਿੱਚ, ਉਸ ਵੇਲੇ ਹਾਈ ਸਕੂਲ ਸੀਗਾ, ਪਿੱਛੇ ਸੀਨੀਅਰ ਸੈਕੰਡਰੀ ਬਣਿਆ।
ਠੀਕ ਹੈ।
ਉੱਥੇ ਟੀਚਰ ਸੀਗੇ, ਗਿਆਨੀ ਟੀਚਰ ਸੀਗੇ।
ਠੀਕ ਹੈ।
ਉਹਨਾਂ ਦੀ ਸੰਗਤ ਮੈਨੂੰ ਬਦਕਿਸਮਤੀ ਨਾਲ ਸਿਰਫ 3 ਕੁ ਮਹੀਨਿਆਂ ਦੀ ਮਿਲੀ ਸੀ।
ਠੀਕ ਹੈ।
3 ਮਹੀਨਿਆਂ 'ਚ ਮੈਂ ਬੇਸਿਕ ਜਿਹੜਾ ਸਰਗਮਾਂ ਨੇ, ਅਲੰਕਾਰ ਨੇ, ਉਹ ਕੀਤੇ। ਕੁਛ ਕੁ ਉਹਨਾਂ ਨੇ ਮੈਨੂੰ ਗੀਤ ਵੀ ਦਿੱਤੇ। ਤੇ ਇੱਕ ਗੀਤ ਹੈਗਾ ਸੀਗਾ ਦੇਸ਼ ਪਿਆਰ ਦਾ, ਉਹ ਮੇਰੇ ਕੋਲੋਂ ਅਕਸਰ ਗਵਾਇਆ ਕਰਦੇ ਸੀਗੇ। ਆਸਾ ਸਿੰਘ ਮਸਤਾਨਾ ਜੀ ਦੀ ਆਵਾਜ਼ ਤੇ ਸੀਗਾ।
ਅੱਛਾ।
ਵੇਖੋ ਮੇਰੇ ਦੇਸ਼ 'ਚ ਬਹਾਰਾਂ ਨੱਚੀਆਂ, ਗਿੱਧੇ ਵਿੱਚ ਜਿਵੇਂ ਮੁਟਿਆਰਾਂ ਨੱਚੀਆਂ।
ਨੱਚੀਆਂ।
ਤੇ ਤਰਜ਼ ਹੈਗੀ ਸੀਗੀ, ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ।
ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ।
ਹਾਂ, ਉਸ ਤਰਜ਼ ਤੇ ਮੈਂ ਗਾਇਆ। ਤੇ ਮੈਨੂੰ ਜ਼ਿਆਦਾ ਸੰਗਤ ਤਾਂ ਨਹੀਂ ਮਿਲੀ ਗੁਰੂ ਦੀ, ਪਰ ਜਦੋਂ ਪੇਪਰ ਨੇੜੇ ਆ ਗਏ ਗ੍ਰੈਜੂਏਸ਼ਨ ਦੇ, ਤੇ ਫਿਰ ਮੈਂ ਰਿਕੁਐਸਟ ਕੀਤੀ ਸੀਗੀ ਆਪਣੇ ਉਸਤਾਦ ਨੂੰ ਕਿ ਮੈਨੂੰ ਜਿਸ ਮਕਸਦ ਲਈ ਮਾਤਾ ਪਿਤਾ ਨੇ ਇੱਥੇ ਘੱਲਿਆ ਪੜ੍ਹਾਈ ਲਈ, ਮੇਰਾ ਫਰਜ਼ ਬਣਦਾ ਵੀ ਉਹਨੂੰ ਮੈਂ ਕੰਪਲੀਟ ਕਰਾਂ। ਕੰਪਲੀਟ ਕੀਤੀ, ਉਸ ਤੋਂ ਪਿੱਛੇ ਉਹਨਾਂ ਦਾ ਮੈਨੂੰ ਸਾਥ ਨਹੀਂ ਮਿਲ ਸਕਿਆ। ਘਰ ਦੀਆਂ ਮਜਬੂਰੀਆਂ ਸੀਗੀਆਂ। ਗਰੀਬੀ ਜਿਹੜੀ ਨਾ ਉਹ ਇੰਨੀ ਕੁ ਸੀਗੀ ਵੀ ਜਾਂ ਤਾਂ ਇਸ ਸਾਈਡ ਵੱਲੇ ਆ ਜਾਂਦੇ, ਇਸ ਕਿੱਤੇ ਨੂੰ ਅਪਣਾ ਲੈਂਦੇ, ਹਾਂ, ਗਾਇਕ ਬਣ ਜਾਂਦੇ, ਤੇ ਜਾਂ ਫਿਰ ਜਿਹੜਾ ਹੈਗਾ ਨਾ ਆਪਣੇ ਕੈਰੀਅਰ ਵੱਲੇ ਖਿਆਲ ਕੀਤਾ।
ਗਾਇਕ ਬਣ ਜਾਂਦੇ।
ਮੈਂ ਆਪਣੇ ਕੈਰੀਅਰ ਨੂੰ ਅੱਗੇ ਰੱਖਿਆ, ਆਪਣੇ ਸ਼ੌਂਕ ਜਿਹੜਾ ਸੀਗਾ ਉਸ ਨੂੰ ਦਬਾ ਲਿਆ।
ਦਬਾ ਦਿੱਤਾ।
ਤੇ 32 ਸਾਲ ਦੀ ਸਰਵਿਸ ਕਰਕੇ ਐਜ਼ ਏ DP ਮੈਂ ਰਿਟਾਇਰ ਹੋਇਆ। ਤੇ ਟਾਈਮ ਨਹੀਂ ਲੰਘਦਾ ਸੀਗਾ। 65 ਸਾਲ ਦੀ ਉਮਰ ਤੋਂ ਬਾਅਦ ਕੁਛ ਮੈਂ ਗੀਤ ਲਿਖੇ ਨੇ। ਅੱਛਾ। ਕਿਉਂਕਿ ਮੇਰੇ ਕੋਲ ਵੋਕੈਬਲਰੀ ਇੰਨੀ ਸੀਗੀ, ਭਾਵੇਂ ਮੈਂ ਸ਼ੌਂਕ ਨੂੰ ਦਬਾ ਲਿਆ ਸੀਗਾ, ਪਰ ਅੰਦਰਲਾ ਕਲਾਕਾਰ ਉਹ ਮੈਨੂੰ ਜਿਹੜਾ ਨਾ ਉਹ ਕੁਰੇਦੀ ਰੱਖਦਾ ਸੀ।
ਵਾਰ ਵਾਰ ਹੁਲਾਰੇ ਮਾਰਦਾ ਸੀ।
ਹੁਲਾਰੇ ਮਾਰਦਾ ਸੀਗਾ ਵੀ ਮਿੱਤਰਾ ਤੂੰ, ਤੇਰਾ ਕੰਮ ਤਾਂ ਆਹ ਸੀਗਾ ਤੇ ਤੂੰ ਛੱਡੀ ਫਿਰਨਾ। ਟਾਈਮ ਪਾਸ ਨਹੀਂ ਹੁੰਦਾ ਸੀਗਾ। ਫਿਰ ਮੈਂ ਇਸ ਟਾਈਮ ਪਾਸ ਕਰਨ ਲਈ ਪਹਿਲੇ ਤਾਂ ਲਾਈਟਲੀ ਲਿਆ, ਤੇ ਹੁਣ ਮੈਂ ਵੀ ਇਸ ਕਲਾ ਤੋਂ ਬਿਨਾਂ ਨਹੀਂ ਰਹਿ ਸਕਦਾ।
ਅੱਛਾ, ਉਹ ਪਹਿਲਾ ਕਿਹੜਾ ਗੀਤ ਸੀ ਜਿਹੜਾ ਤੁਹਾਡੇ ਟੀਚਰ ਨੇ ਤੁਹਾਨੂੰ ਦਿੱਤਾ ਸੀ? ਜੇ ਯਾਦ ਹੈ ਤੁਹਾਨੂੰ ਤਾਂ ਚੰਦ ਬੋਲ ਹੋ ਜਾਣ ਉਸ ਗੀਤ ਦੇ।
ਪਹਿਲਾ ਗੀਤ? ਪਹਿਲਾ ਗੀਤ ਨਹੀਂ, ਪਹਿਲਾ ਸ਼ਬਦ ਸੀਗਾ ਮੇਰੇ ਉਸਤਾਦ ਨੇ ਜਿਹੜਾ ਮੈਨੂੰ ਲਿਖਾਇਆ ਸੀਗਾ। ਸ਼ਬਦ ਸੀਗਾ, ਗੁਰੂ ਮੇਰੇ ਸੰਗ ਸਦਾ ਹੈ ਨਾਲੇ।
ਅੱਛਾ।
ਸਿਮਰ ਸਿਮਰ ਤਿਸ ਸਦਾ ਸਮਾਲੇ।
ਅੱਛਾ।
ਇਹ ਸ਼ਬਦ ਸੀਗਾ ਪਹਿਲਾ ਗੀਤ।
ਪਹਿਲਾ ਸ਼ਬਦ ਜਿਹੜਾ, ਹਾਰਮੋਨੀਅਮ ਤੇ ਪਲੇ ਕੀਤਾ ਸੀ।
ਹਾਂ, ਜਿਹੜਾ ਮੈਂ ਹਾਰਮੋਨੀਅਮ ਤੇ
ਠੀਕ ਹੈ।
ਤੇ ਅਲੰਕਾਰ ਕੀਤੇ ਸੀਗੇ। ਠੀਕ। ਇਹ ਸ਼ਬਦ ਉਹਨਾਂ ਨੇ ਮੈਨੂੰ ਦਿੱਤਾ ਸੀਗਾ। ਉਸ ਤੋਂ ਇਲਾਵਾ ਕੁਛ ਰਾਗ ਜਿਹੜੇ ਹੈਗੇ ਸੀਗੇ, ਉਹਨਾਂ ਦੀ ਬੇਸਿਕ ਟ੍ਰੇਨਿੰਗ ਤਾਂ ਮੈਂ ਲੈ ਲਈ, ਜਿਹੜੀ ਆਮ ਸਰਗਮਾਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਉਹ ਯਾਨੀ ਕਿ ਗਾਏ ਜਾਂਦੇ ਨੇ।
ਗਾਏ ਜਾਂਦੇ ਨੇ।
ਪਰੰਤੂ ਉਹਨਾਂ ਤੇ ਮਿਹਨਤ ਨਹੀਂ ਕਰ ਸਕਿਆ।
ਮਿਹਨਤ ਨਹੀਂ ਕਰ ਸਕਿਆ।
ਜੇ ਮਿਹਨਤ ਹੁੰਦੀ, ਅੱਜ ਜੀਵਨ ਹੋਰ ਹੋਣਾ ਸੀਗਾ।
ਹਾਂਜੀ। ਤੇ ਜਿਹੜਾ ਉਹ ਤੁਸੀਂ ਆਸਾ ਸ਼ਾਹ ਮਸਤਾਨਾ ਜੀ ਦਾ ਗੀਤ ਕਿਹਾ, ਉਹ ਗੀਤ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਦੀ ਆਵਾਜ਼ ਵਿੱਚ ਗੁਣਗੁਣਾਓ।
ਓ ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ, ਓ ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ, ਚਰਖੀ ਦਾ ਸ਼ੌਂਕ ਘੱਤਲੀ ਚ ਪੂਣੀਆਂ, ਰੁੱਸ ਰੁੱਸ ਬਹਿਣ ਵੀਣੀਆਂ ਤੇ ਕੂਣੀਆਂ, ਗਮ ਗਮ ਚੱਟ ਚ ਮਧਾਣੀ ਵੱਜਦੀ ਹੋ, ਗਮ ਗਮ ਚੱਟ ਚ ਮਧਾਣੀ ਵੱਜਦੀ, ਗਮ ਗਮ ਪੌੜੀਆਂ ਤੇ ਫਿਰੇ ਚੜ੍ਹਦੀ। ਦਿਮਾਗ ਚੋਂ ਨਿਕਲ ਜਾਂਦਾ, ਕਿਉਂਕਿ ਮੇਰੀ ਯਾਦਦਾਸ਼ਤ ਵੀ ਹੁਣ ਇਸ ਵੇਲੇ ਕਮਜ਼ੋਰ ਹੈਗੀ। ਇਸ ਵਾਸਤੇ ਮੈਨੂੰ ਹੈਲਪ ਦੀ ਲੋੜ ਰਹਿੰਦੀ। ਠੀਕ। ਜੇ ਸਕ੍ਰਿਪਟ ਮੇਰੇ ਸਾਹਮਣੇ ਹੋਵੇ ਨਾ, ਫਿਰ ਮੈਂ ਗਲਤੀ ਨਹੀਂ ਕਰਦਾ। ਪਰੰਤੂ ਜੇ ਸਕ੍ਰਿਪਟ ਅੱਗੇ ਨਹੀਂ ਹੈਗੀ, ਫਿਰ ਇੱਧਰ ਉੱਧਰ ਹੋ ਜਾਂਦੀ ਕਿ ਉਮਰ ਜਿਹੜੀ ਨਾ ਉਹ ਆਪਦੀ ਥਾਂ ਤੇ ਹੁੰਦੀ। ਕਦੀ ਉਹ ਜ਼ਮਾਨਾ ਸੀਗਾ, ਮੈਂ ਤਿੰਨ ਵਾਰ ਗੀਤ ਸੁਣ ਲੈਂਦਾ ਸੀਗਾ, ਮੈਨੂੰ ਵੀ ਯਾਦ ਹੋ ਜਾਂਦਾ ਸੀ।
ਯਾਦ ਹੋ ਜਾਂਦਾ ਸੀ।
ਇਹ ਜਵਾਨੀ ਵੇਲੇ ਦੀਆਂ ਗੱਲਾਂ ਨੇ। ਜਦੋਂ ਮੈਂ ਗਾਉਣਾ ਛੱਡਿਆ ਹੈ ਨਾ, ਟੀਚਿੰਗ ਲਾਈਨ 'ਚ ਆ ਗਿਆ, ਮੈਂ ਇਸ ਪਾਸੇ ਹਟ ਗਿਆ।
ਬਿਲਕੁਲ ਹਟ ਗਏ।
ਬਿਲਕੁਲ ਹਟ ਗਿਆ। ਗੁਰਦਾਸ ਮਾਨ ਸਾਡੇ ਤੋਂ ਪਿੱਛੇ ਆਇਆ।
ਠੀਕ ਹੈ।
ਸਾਡੀਆਂ ਸਟੇਜਾਂ ਤੋਂ ਪਿੱਛੇ ਆਇਆ। ਜਦੋਂ ਅਸੀਂ ਗਰੁੱਪ ਸੌਂਗ ਗਾਏ ਨੇ ਨਾ, ਗਜ਼ਲ ਗਾਈ ਹੈ, ਦੇਸ਼ ਪਿਆਰ ਦਾ ਇੱਕ ਗੀਤ ਹੈਗਾ ਸੀਗਾ, ਮੇਰੇ ਯੂਨੀਵਰਸਿਟੀ 'ਚ ਫਸਟ ਆਇਆ ਸੀਗਾ। ਗੱਲ ਮੇਰੀ ਸੁਣ ਬੱਲੀਏ, ਮੈਂ ਵੀ ਸਿੱਖ ਲਈ ਬੰਦੂਕ ਚਲਾਉਣੀ, ਨਿੱਤ ਮੈਂ ਪਰੇਡ ਕਰਦਾ, ਜਿੰਦ ਆਪਣੇ ਵਤਨ ਤੇ ਲਾਉਣੀ, ਮੈਂ ਗੱਭਰੂ ਪੰਜਾਬ ਦੇਸ਼ ਦਾ। ਉਹਦੇ ਵਿੱਚ ਉਦੋਂ ਸੀਗੇ ਤਿੰਨ ਪੈਰੇ, ਦੋ ਪੈਰੇ।
ਠੀਕ ਹੈ।
ਤੀਜਾ ਮੈਂ ਆਵਦੇ ਵੱਲੋਂ ਲਾਇਆ, ਪਰ ਉਹ ਇੰਨਾ ਵਿੱਚ ਸੈੱਟ ਹੈ, ਪਤਾ ਹੀ ਨਹੀਂ ਲੱਗਦਾ ਵੀ ਇਹ ਪਹਿਲੇ ਦਾ ਹੈ ਕਿ ਪਿੱਛੇ ਦਾ।
ਠੀਕ ਹੈ।
ਇਹਨੂੰ ਵੀ ਮੈਂ ਗਾਉਣਾ ਹੈ।
ਗਾਉਣਾ।
ਹਾਂ। ਬਾਕੀ ਇਹ ਗਾਵਾਂਗਾ ਮੈਂ ਆਜ਼ਾਦੀ ਵਾਲੇ ਦਿਨ ਤੋਂ ਅੱਗੇ ਪਿੱਛੇ, ਅੱਗੇ ਥੋੜ੍ਹੇ ਗਾਵਾਂਗਾ।
ਠੀਕ ਹੈ।
ਹਾਂ, ਤੁਹਾਨੂੰ ਦਿਆਂਗਾ ਮੈਂ, ਆਪਦੇ ਚੈਨਲ ਤੇ ਚੜ੍ਹਾਇਆ ਜੇ।
ਠੀਕ ਹੈ।
ਹਾਂ, ਬਹੁਤ ਬਹੁਤ ਆਪਾਂ ਕੰਬੀਨੇਸ਼ਨ ਜਿਹੜਾ ਨਾ ਉਹ ਬਣਾਈ ਰੱਖਾਂਗੇ।
ਠੀਕ ਹੈ।
ਹਾਂ, ਤੁਹਾਨੂੰ ਮਾਣ ਹੋਏਗਾ ਵੀ ਇੱਕ ਦੇਸ਼ ਪਿਆਰ ਦਾ ਗੀਤ ਜਿਹੜਾ ਸਾਡੇ ਕੋਲ ਹੈਗਾ।
ਕਿਆ ਬਹੁਤ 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 ਸ਼ੁਕਰੀਆ ਜੀ, ਸਾਨੂੰ ਤੁਸੀਂ ਇੰਨਾ ਕੀ ਮਾਨ ਸਨਮਾਨ ਦੋਗੇ ਜੀ, ਆਪਣਾ ਗੀਤ ਦੋਗੇ ਤਾਂ।
ਇਹ ਤੁਹਾਡਾ ਮੇਰਾ ਵਾਅਦਾ ਰਿਹਾ, ਤੁਹਾਡੇ ਚੈਨਲ ਤੇ ਹੀ ਮੇਰਾ ਗੀਤ ਉਹ ਚੱਲੇਗਾ।
ਕਿਆ ਬਾਤ ਹੈ, ਕਿਆ ਬਾਤ ਹੈ। ਠੀਕ ਹੈ, ਤਾਂ ਆਪਾਂ ਹੁਣ ਇੰਟਰਵਿਊ ਦੇ ਆਖਰੀ ਮੋਮੈਂਟ ਤੇ ਖੜ੍ਹੇ ਆਂ ਕਿ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਇਹ ਹੈ ਤੇ ਜੀਵਨ ਦੇ ਕਿਸੇ ਵੀ ਪੜਾਅ ਵਿੱਚ ਤੁਸੀਂ ਆਪਣੇ ਸ਼ੌਂਕ ਨੂੰ ਦਬਾਇਆ ਹੈ, ਉਹਨੂੰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਜਾਗਰ ਕਰ ਸਕਦੇ ਜੀ ਕਿਸੇ ਵੀ ਉਮਰ ਵਿੱਚ।
ਦਬਾਓ ਨਾ।
ਕਲਾਕਾਰ ਦੀ ਕੋਈ ਉਮਰ ਨਹੀਂ ਹੁੰਦੀ।
ਕੋਈ ਉਮਰ ਨਹੀਂ ਹੁੰਦੀ।
ਉਹ ਕਲਾਕਾਰ ਤਾਂ ਉਦੋਂ ਹੀ ਹੈ ਜਦੋਂ ਉਹ ਆ ਜਾਵੇ ਇਸ ਪਾਸੇ। ਹਾਂ। ਚਾਹੇ ਉਹ ਬਚਪਨੇ ਚ ਵਾਲੇ ਪਾਸੇ, ਚਾਹੇ ਜਵਾਨੀ ਤੇ ਚਾਹੇ ਉਹ ਬੁਢਾਪੇ ਚ। ਮੈਂ 65 ਸਾਲ ਤੋਂ ਪਿੱਛੇ ਜਿਹੜਾ ਨਾ ਇਸ ਪਾਸੇ ਆਇਆ। ਗੀਤ ਵੀ ਲਿਖੇ ਨੇ, ਦੋ ਚਾਰ ਰਿਕਾਰਡ ਵੀ ਕਰਵਾ ਲਏ ਨੇ। ਜਿਹੜੇ ਬਾਕੀ ਦੇ ਮੇਰੇ ਪਏ ਨੇ, ਉਹ ਹੌਲੀ ਹੌਲੀ ਮੈਂ ਰਿਲੀਜ਼ ਕਰਾਂਗਾ, ਗਾਵਾਂਗਾ। ਬਾਕੀ ਦੇਸ਼ ਪਿਆਰ ਦਾ ਗੀਤ ਉਹ ਤੁਹਾਨੂੰ ਹੀ ਦੇਣਾ।
ਠੀਕ, ਠੀਕ, ਬਹੁਤ। ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਕਲਾ ਦੀ ਕੋਈ ਉਮਰ ਨਹੀਂ।
ਕਲਾ ਦੀ ਕੋਈ ਉਮਰ ਨਹੀਂ। ਤੇ ਕਲਾ ਨੂੰ ਤੁਸੀਂ ਕਿਸੇ ਵੀ ਉਮਰ ਚ ਜਾਗ, ਮੇਰੇ ਸਵੇਰੇ ਮੈਂ ਸਕੂਲ ਵਿੱਚ ਬੈਠਾ ਰਿਹਾ ਸੀਗਾ ਬੁੱਧੋਕੀ ਵਿੱਚ। ਉਹਨਾਂ ਨੇ ਕਿਹਾ, "ਯਾਰ, ਤੁਸੀਂ ਟੀਚਰ ਜੇ, ਤੁਹਾਡੇ ਕੋਲ ਇੰਨੀ ਵੋਕੈਬਲਰੀ ਹੈ, ਤੁਸੀਂ ਕੋਈ ਨਾ ਕੋਈ ਮਾਤ ਭਾਸ਼ਾ ਲਈ ਲਿਖੋ, ਹਾਂ, ਤਾਂ ਕਿ ਤੁਹਾਡਾ ਸਾਹਿਤ ਦੇ ਵਿੱਚ ਨਾਂ ਆਵੇ।" ਆਹ ਦੇਖੋ ਕਿੱਡਾ ਵੱਡਾ ਸਾਹਿਤਕਾਰ ਸਾਡੇ ਕੋਲ ਹੈਗਾ। ਇਹਨਾਂ ਦਾ ਮੈਂ ਨਾਂ ਲਿਆ, ਡਾਕਟਰ ਬਿੱਟੂ ਲਹਿਰੀ। ਸਾਡੇ ਪਿੰਡ ਦੇ ਸਾਹਿਤਕਾਰ ਨੇ।
ਸਾਹਿਤਕਾਰ।
ਤੇ ਆਸੇ ਪਾਸੇ ਕਿਸੇ ਕੋਲ ਪੁੱਛ ਲਓ, ਉਹਨਾਂ ਨੂੰ ਪਤਾ ਹੀ ਕੋਈ ਨਹੀਂ। ਤੇ ਚੈਨਲਾਂ ਤੇ ਛਾਏ ਫਿਰਦੇ ਨੇ, ਦੱਸੋ।
ਉਹ ਚੱਕਰ ਹੈ ਜੀ, ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ
ਇਹੀ ਤਾਂ ਮਾਰ ਹੈ। ਮੇਰੇ ਆਪ ਨਾਲ ਐਵੇਂ ਹੋਈ ਹੈ।
ਇਹ ਅਸੀਂ ਜੋ ਸ਼ੁਰੂਆਤ ਕਰਦੇ ਹਾਂ ਸ਼ੋਅ ਦੀ।
ਇਹ ਵੱਡਾ ਬਣਿਆ ਫਿਰਦਾ ਕਲਾਕਾਰ।
ਕਲਾਕਾਰ।
ਅੱਛਾ, ਜਦੋਂ ਬਾਹਰ ਜਾਈਦਾ ਹੈ, ਤੇ ਲੋਕ ਉਹ ਸਲਾਮਾਂ ਕਰਦੇ ਨੇ, ਘਰ ਦੇ ਲਿਖਦੇ ਹੀ ਨਹੀਂ।
ਘਰ ਦੇ ਪੁੱਛਦੇ ਨਹੀਂ। ਇਹ ਤਾਂ ਇਹ ਅਮੂਮਨ ਸਾਰੇ ਪਾਸੇ ਹੀ ਹੋਈ ਕਿ ਜਿੰਨੇ ਵੀ ਅਸੀਂ ਫਨਕਾਰਾਂ ਨੂੰ ਮਿਲਦੇ ਹਾਂ, ਘਰ ਦਾ ਨਹੀਂ ਪੁੱਛਦਾ ਤੇ ਬਾਹਰ ਉਹਨਾਂ ਦੀ ਇੱਜ਼ਤ ਹੈ।
ਬੜੀਆਂ ਖੁੱਲ੍ਹ ਕੇ ਗੱਲਾਂ ਹੋਈਆਂ ਜੀ ਤੁਹਾਡੀਆਂ ਸਾਡੀਆਂ। ਵੈਸੇ ਮੇਰੀ ਇੱਛਾ ਹੈਗੀ ਹੈ ਕਿ ਮੈਂ ਜਿਹੜੇ ਆਪਣੇ ਗੀਤ ਖਾਸ ਕਰਕੇ ਲਿਖੇ ਨੇ, ਉਹਨਾਂ ਨੂੰ ਮੈਂ ਤਰਜ਼ਾਂ ਤਾਂ ਦਿੱਤੀਆਂ ਹੋਈਆਂ ਨੇ, ਤਰਜ਼ਾਂ ਹੈਗੀਆਂ ਵੀ ਨੇ ਮੇਰੇ ਕੋਲ।
ਠੀਕ ਹੈ।
ਤੇ ਮੈਂ ਆਪ ਹੀ ਗਾਵਾਂ। ਤੇ ਇਹ ਗਾਉਣ ਦਾ ਜਿਹੜਾ, ਜਿਵੇਂ ਕਹਿੰਦੇ ਨੇ ਵੀ ਇੱਕ ਟਾਂਟ ਜਿਹੜਾ ਨਾ ਹਰਭਜਨ ਮਾਨ ਨੇ ਵੀ ਮੈਨੂੰ ਦਿੱਤਾ ਸੀਗਾ। ਮੈਂ ਉਹਨਾਂ ਨੂੰ ਕਿਹਾ, "ਮਾਨ ਸਾਹਿਬ, ਤੁਹਾਡੇ ਲਈ ਇੱਕ ਜਿਹੜਾ ਮੈਂ ਗੀਤ ਲਿਖਿਆ, ਤੇ ਬੋਲ ਦਿਓਗੇ?" ਸਟੇਜ ਤੋਂ ਲਹਿ ਰਹੇ ਸੀਗੇ, ਚੱਕ ਪੱਖੀ ਦੇ ਮੇਲੇ ਦੀ ਗੱਲ ਹੈ।
ਠੀਕ ਹੈ।
ਕਹਿੰਦੇ, "ਬਾਬੇ, ਉਹ ਤੁਸੀਂ ਆਪ ਹੀ ਬੋਲ ਲਿਆ ਜੇ।"
ਠੀਕ ਹੈ।
ਤੇ ਮੈਂ ਕਿਹਾ, "ਕਿਵੇਂ?" ਹਾਂ। ਕਹਿੰਦੇ, "ਯਾਰ, ਸਾਡੇ ਕੰਟਰੈਕਟ ਹੋਏ ਹੁੰਦੇ ਨੇ, ਅਸੀਂ ਉਹਨਾਂ ਤੋਂ ਬਾਹਰ ਨਹੀਂ ਜਾ ਸਕਦੇ।"
ਕੰਟਰੈਕਟ ਹੋਏ ਹੁੰਦੇ।
ਕੰਟਰੈਕਟ ਹੋਏ।
ਤਾਂ ਮਤਲਬ ਕਿ ਉਹ ਬੰਨ੍ਹੇ ਹੁੰਦੇ ਨੇ ਕਿਸੇ ਚੀਜ਼ਾਂ 'ਚ।
ਤੇ ਮੈਂ ਕਿਹਾ, "ਜੀ, ਇਹ ਗੱਲ ਤੇ ਫਿਰ ਹੁਣ ਮੈਂ ਆਪ <laughs> ਤਰਜ਼ ਮੇਰੇ ਕੋਲ ਹੈਗੀ, ਗੀਤ ਮੇਰੇ ਕੋਲ ਆਪ ਦਾ ਹੈਗਾ, ਬੋਲਣ ਨੂੰ ਕੀ ਹੈ?
ਆਪ ਹੀ ਬੋਲਾਂ।"
ਹੁਣ ਮੇਰੀ ਆਵਾਜ਼ ਵੀ ਠੀਕ ਹੈ।
ਠੀਕ।
ਹਾਂ, ਮੈਂ ਸਮਝਦਾ ਕਿ ਹੁਣ ਇਹ ਉਹ ਕੰਮ ਕਰ ਲੈਣਾ ਚਾਹੀਦਾ। ਬਾਕੀ ਉਹ ਕਰਵਾਂ ਦੀ ਤਾਂ ਉੱਪਰ ਹੈ, ਕੁਦਰਤ ਕਰਵਾਂ।
ਕੁਦਰਤ ਕਰਵਾਂ ਦੀ।
ਜਦੋਂ ਉਹਨੇ ਸਮਾਂ ਦਿੱਤਾ ਨਾ, ਉਦੋਂ ਹੀ ਸਾਰਾ ਕੰਮ ਹੋਣਾ ਉਹ।
ਬਿਲਕੁਲ ਸਹੀ ਗੱਲ। ਤਾਂ ਇੱਕ ਗੀਤ ਹੋ ਜਾਏ ਆਖਰੀ, ਕੋਈ ਤੁਹਾਡੀ ਮਨਪਸੰਦ ਦਾ।
ਹਾਂ, ਠੀਕ ਹੈ। दिल लगा कर हम ये समझे ज़िंदगी क्या चीज़ है, दिल लगा कर हम ये समझे ज़िंदगी क्या चीज़ है, इश्क कहते हैं किसे और आशिकी क्या चीज़ है, दिल लगा कर हम ये समझे। ਸਲਾਮ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਮਾਂ ਦੇਣ ਵਾਸਤੇ।